ਬੀਬੀ ਜੀ, ਜਿਸ ਢੰਗ ਦੀਆਂ ਗੱਲਾਂ ਹੋ ਰਹੀਆਂ ਨੇ, ਕੋਈ ਕਹਿ ਰਿਹਾ ਤੁਸੀਂ ਬੀਜੇਪੀ ਦੇ ਏਜੰਟ ਹੋ, ਕੋਈ ਕਹਿ ਰਿਹਾ ਕਿ ਤੁਸੀਂ
ਮੈਂ ਤੁਹਾਨੂੰ ਸਾਫ਼ ਦੱਸ ਦਿੰਦੀ ਜੀ, ਕੋਈ ਕੁਛ ਕਵੇ, ਮੈਂ ਜੋ ਹਾਂ ਜਗੀਰ ਕੌਰ ਹਾਂ। ਮੈਂ ਆਪਣੀ ਸੋਚ ਨਾਲ ਤੁਰਨਾ ਹੈ, ਮੈਂ ਪੰਥ ਦੀ, ਮੈਂ ਗੁਰੂ ਸ਼ਬਦ ਦੀ ਸੋਚ ਨਾਲ ਤੁਰਨਾ ਹੈ, ਮੈਂ ਉਹਦੀ ਵਿਚਾਰਧਾਰਾ ਨਾਲ ਤੁਰਨਾ, ਮੈਂ ਕਿਸੇ ਦੀ ਗੁਲਾਮ ਨਹੀਂ ਹੈ।
ਲੇਕਿਨ ਆ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਉਹ ਕਹਿੰਦੇ ਜਿਹੜੇ ਬਾਹਰ ਬਹਿ ਕੇ ਗੱਲਾਂ ਕਰ ਰਹੇ ਨੇ, ਪਾਰਟੀ ਵਿਰੋਧੀ ਗਤੀਵਿਧੀਆਂ ਨੂੰ ਕਹਿੰਦੇ ਜਿਹੜੇ ਅੰਜਾਮ ਦੇ ਰਹੇ ਨੇ, ਕਹਿੰਦੇ ਉਹ ਅਕਾਲੀ ਨਹੀਂ ਹੈ।
ਜੇ ਅਸੀਂ ਪਿੰਡਾਂ 'ਚ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਗੀਤ ਗਾਉਂਦੇ ਹਾਂ ਤੇ ਉਹ ਵੀ ਬਾਹਰ ਹੈ, ਉਹ ਕਿਤੇ ਆ ਕੇ 28 ਸੈਕਟਰ ਦੇ ਸੈਕਟਰ 'ਚ ਨਹੀਂ ਹੁੰਦੀਆਂ। ਜਦੋਂ ਅਸੀਂ ਪ੍ਰਚਾਰ ਕਰਦੇ ਸਟੇਜਾਂ ਤੇ, ਉਹ ਵੀ ਬਾਹਰ ਹੈ, ਉਹ 28 ਸੈਕਟਰ ਦੇ ਸੈਕਟਰ 'ਚ ਹੁੰਦੀਆਂ। ਬੜੇ ਅਫਸੋਸ ਦੀ ਗੱਲ ਹੈ ਕਿ ਇਹਦਾ ਮਤਲਬ ਸਾਡਾ ਸਿਰਫ ਉਹਨਾਂ ਕੀ ਥਾਂ ਜਿੱਥੇ ਤੱਕ ਅਸੀਂ 300 250 ਬੰਦਾ ਬਿਠਾ ਸਕਦੇ ਹਾਂ, ਜਿਹੜਾ ਬਾਦਲ ਸਾਹਿਬ ਦਾ ਚਮਚੀ ਬਣ ਕੇ ਆਲੇ ਦੁਆਲੇ ਘੇਰਾ ਪਾਉਂਦਾ ਰਹੇ, ਬਸ ਉਹੀ ਅਕਾਲੀ ਦਲ ਹੈ।
ਤੇ ਬੀਬਾ Harsimrat Kaur Badal ਬਾਰੇ ਕੀ ਕਹੋਗੇ ਕੱਲ?
ਕੋਈ ਬੀਬਾ ਹਰਸਿਮਰਤ ਦੀ ਉਹਦੇ ਸਵਾਲਾਂ ਦੇ ਜਵਾਬ ਦੇਣ ਲਈ ਮੇਰੇ ਕੋਲ ਟਾਈਮ ਹੀ ਨਹੀਂ।
ਚਲੋ, ਵੱਡੀ ਗੱਲ ਆਖੀ ਇਹਨਾਂ ਨੇ, ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਹੈ ਕਿ ਅਸੀਂ ਅਕਾਲੀ ਸੀ, ਅਕਾਲੀ ਹਾਂ ਔਰ ਅਕਾਲੀ ਰਹਾਂਗੇ, ਕਿਸੇ ਦੇ ਸਰਟੀਫਿਕੇਟ ਦੀ ਸਾਨੂੰ ਲੋੜ ਨਹੀਂ ਹੈ। ਹਾਲਾਂਕਿ ਮਸਲਾ ਭਖਦਾ ਨਜ਼ਰ ਆ ਰਿਹਾ ਹੈ, ਵੇਖਣ ਵਾਲੀ ਗੱਲ ਰਹੇਗੀ ਆ ਭਖਿਆ ਮਸਲਾ ਆਉਣ ਵਾਲੇ ਦਿਨਾਂ 'ਚ ਹੋਰ ਕੀ ਨਵੇਂ ਰੰਗ ਵਿਖਾਉਂਦਾ ਹੈ। ਬੀਬੀ ਜੀ, ਜਿਸ ਢੰਗ ਦੀਆਂ ਗੱਲਾਂ ਹੋ ਰਹੀਆਂ ਨੇ, ਕੋਈ ਕਹਿ ਰਿਹਾ ਤੁਸੀਂ ਬੀਜੇਪੀ ਦੇ ਏਜੰਟ ਹੋ, ਕੋਈ ਕਹਿ ਰਿਹਾ ਕਿ ਤੁਸੀਂ
ਮੈਂ ਤੁਹਾਨੂੰ ਸਾਫ਼ ਦੱਸ ਦਿੰਦੀ ਜੀ, ਕੋਈ ਕੁਛ ਕਵੇ, ਮੈਂ ਜੋ ਹਾਂ ਜਗੀਰ ਕੌਰ ਹਾਂ। ਮੈਂ ਆਪਣੀ ਸੋਚ ਨਾਲ ਤੁਰਨਾ ਹੈ, ਮੈਂ ਪੰਥ ਦੀ, ਮੈਂ ਗੁਰੂ ਸ਼ਬਦ ਦੀ ਸੋਚ ਨਾਲ ਤੁਰਨਾ ਹੈ, ਮੈਂ ਉਹਦੀ ਵਿਚਾਰਧਾਰਾ ਨਾਲ ਤੁਰਨਾ, ਮੈਂ ਕਿਸੇ ਦੀ ਗੁਲਾਮ ਨਹੀਂ ਹੈ।
ਲੇਕਿਨ ਆ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਉਹ ਕਹਿੰਦੇ ਜਿਹੜੇ ਬਾਹਰ ਬਹਿ ਕੇ ਗੱਲਾਂ ਕਰ ਰਹੇ ਨੇ, ਪਾਰਟੀ ਵਿਰੋਧੀ ਗਤੀਵਿਧੀਆਂ ਨੂੰ ਕਹਿੰਦੇ ਜਿਹੜੇ ਅੰਜਾਮ ਦੇ ਰਹੇ ਨੇ, ਕਹਿੰਦੇ ਉਹ ਅਕਾਲੀ ਨਹੀਂ ਹੈ।
ਜੇ ਅਸੀਂ ਪਿੰਡਾਂ 'ਚ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਗੀਤ ਗਾਉਂਦੇ ਹਾਂ ਤੇ ਉਹ ਵੀ ਬਾਹਰ ਹੈ, ਉਹ ਕਿਤੇ ਆ ਕੇ 28 ਸੈਕਟਰ ਦੇ ਸੈਕਟਰ 'ਚ ਨਹੀਂ ਹੁੰਦੀਆਂ। ਜਦੋਂ ਅਸੀਂ ਪ੍ਰਚਾਰ ਕਰਦੇ ਸਟੇਜਾਂ ਤੇ, ਉਹ ਵੀ ਬਾਹਰ ਹੈ, ਉਹ 28 ਸੈਕਟਰ ਦੇ ਸੈਕਟਰ 'ਚ ਹੁੰਦੀਆਂ। ਬੜੇ ਅਫਸੋਸ ਦੀ ਗੱਲ ਹੈ ਕਿ ਇਹਦਾ ਮਤਲਬ ਸਾਡਾ ਸਿਰਫ ਉਹਨਾਂ ਕੀ ਥਾਂ ਜਿੱਥੇ ਤੱਕ ਅਸੀਂ 300 250 ਬੰਦਾ ਬਿਠਾ ਸਕਦੇ ਹਾਂ, ਜਿਹੜਾ ਬਾਦਲ ਸਾਹਿਬ ਦਾ ਚਮਚੀ ਬਣ ਕੇ ਆਲੇ ਦੁਆਲੇ ਘੇਰਾ ਪਾਉਂਦਾ ਰਹੇ, ਬਸ ਉਹੀ ਅਕਾਲੀ ਦਲ ਹੈ।
ਤੇ ਬੀਬਾ Harsimrat Kaur Badal ਬਾਰੇ ਕੀ ਕਹੋਗੇ ਕੱਲ?
ਕੋਈ ਬੀਬਾ ਹਰਸਿਮਰਤ ਦੀ ਉਹਦੇ ਸਵਾਲਾਂ ਦੇ ਜਵਾਬ ਦੇਣ ਲਈ ਮੇਰੇ ਕੋਲ ਟਾਈਮ ਹੀ ਨਹੀਂ।
ਚਲੋ, ਵੱਡੀ ਗੱਲ ਆਖੀ ਇਹਨਾਂ ਨੇ, ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਹੈ ਕਿ ਅਸੀਂ ਅਕਾਲੀ ਸੀ, ਅਕਾਲੀ ਹਾਂ ਔਰ ਅਕਾਲੀ ਰਹਾਂਗੇ, ਕਿਸੇ ਦੇ ਸਰਟੀਫਿਕੇਟ ਦੀ ਸਾਨੂੰ ਲੋੜ ਨਹੀਂ ਹੈ। ਹਾਲਾਂਕਿ ਮਸਲਾ ਭਖਦਾ ਨਜ਼ਰ ਆ ਰਿਹਾ ਹੈ, ਵੇਖਣ ਵਾਲੀ ਗੱਲ ਰਹੇਗੀ ਆ ਭਖਿਆ ਮਸਲਾ ਆਉਣ ਵਾਲੇ ਦਿਨਾਂ 'ਚ ਹੋਰ ਕੀ ਨਵੇਂ ਰੰਗ ਵਿਖਾਉਂਦਾ ਹੈ। ਕੈਮਰਾ ਪਰਸਨ ਗਣੇਸ਼ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।